ਕੋਸ਼ਿਸ਼ ਕੀਤੀ ਬੜੀ ਗੁਰੂ ਨਾਨਕ ਨੇ ਮਸਜਿਦ ਨੂੰ ਮੰਦਰ ਨਾਲ ਜੋੜਨ ਦੀ, ਕੁਰਾਨ ਨੂੰ ਪੁਰਾਣ ਪੁਰਾਣ ਨਾਲ ਜੋੜਨ ਦੀ, ਵਰਤ ਨੂੰ ਰੋਜ਼ੇ ਨਾਲ ਜੋੜਨ ਦੀ, ਸੁੰਨਤ ਨੂੰ ਜਨੇਊ ਨਾਲ ਜੋੜਨ ਦੀ। ਜੋੜਿਆ। ਅੰਤਿਮ ਸਮੇਂ ਕਰਤਾਰਪੁਰ ਦੇ ਵਿੱਚ ਹਿੰਦੂ ਤੇ ਮੁਸਲਮਾਨਾਂ 'ਚ ਝਗੜਾ ਹੋ ਗਿਆ। ਮੁਸਲਮਾਨ ਕਹਿਣ ਇਹ ਸਾਡਾ ਪੀਰ ਸੀ, ਵਲੀ ਅੱਲਾ ਹੈ, ਅਸੀਂ ਤੇ ਕਬਰ ਬਣਾਵਾਂਗੇ। ਹਿੰਦੂ ਕਹਿਣ ਲੱਗੇ ਕਿਸ ਤਰ੍ਹਾਂ ਹੋ ਸਕਦਾ ਹੈ, ਤ੍ਰਿਪਤਾ ਦੀ ਕੁੱਖ ਤੋਂ ਜਨਮ ਲਿਆ, ਪਿਤਾ ਕਲਿਆਣ ਦਾਸ ਹੈ, ਬੇਦੀਆਂ ਦੇ ਘਰ ਦੇ ਵਿੱਚ ਪੈਦਾ ਹੋਏ ਨੇ ਤੇ ਬੇਦੀ ਕੁਲਭੂਸ਼ਣ ਨੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਅਸੀਂ ਦਾਹ ਸੰਸਕਾਰ ਕਰਾਂਗੇ। ਝਗੜਾ ਤਕਰਾਰ ਇਤਨੀ ਵੱਧ ਗਈ, ਇਹ ਤਕਰਾਰ ਹਥਿਆਰ ਤੱਕ ਪਹੁੰਚ ਗਈ। ਸਿਆਣਾ ਮਨੁੱਖ ਵਿਚਾਰ ਜਦ ਤਕਰਾਰ ਬਣ ਜਾਏ ਇੱਕ ਪਾਸੇ ਹੋ ਜਾਂਦਾ ਹੈ, ਲੇਕਿਨ ਮੂੜ ਲੋਕ ਵਿਚਾਰ ਨੂੰ ਤਕਰਾਰ ਬਣਾ ਦਿੰਦੇ ਨੇ ਤੇ ਤਕਰਾਰ ਨੂੰ ਹਥਿਆਰ ਤੱਕ ਪਹੁੰਚਾ ਦਿੰਦੇ ਨੇ। ਲਾਠੀਆਂ ਚੁੱਕ ਲਈਆਂ, ਸ਼ਸਤਰ ਚੁੱਕ ਲਏ। ਕੋਈ ਸਿਆਣਾ ਆਇਆ, ਕਹਿੰਦਾ ਜਿਹਦੀ ਖਾਤਰ ਵਿਚਾਰ ਕਰਦਿਆਂ ਕਰਦਿਆਂ, ਤਕਰਾਰ ਕਰਦਿਆਂ ਕਰਦਿਆਂ ਤੁਸੀਂ ਹਥਿਆਰ ਚੁੱਕ ਲਏ ਨੇ, ਵੇਖੋ ਤੇ ਸਹੀ, ਪਹਿਲੇ ਚੱਦਰ ਦੇ ਥੱਲੇ ਤੇ ਵੇਖੋ। ਚੱਦਰ ਚੁੱਕੀ, ਥੱਲੇ ਦੋ ਗੁਲਾਬ ਦੇ ਫੁੱਲ, ਕੁਛ ਵੀ ਨਹੀਂ, ਕੁਛ ਵੀ ਨਹੀਂ। ਇਸ਼ਾਰਾ ਕਰ ਗਏ ਗੁਰੂ ਨਾਨਕ, ਮੈਂ ਤੇ ਇੱਕ ਮਹਿਕ ਸੀ, ਮੈਂ ਆਕਾਰ ਨਹੀਂ ਸੀ, ਮੈਂ ਤੇ ਇੱਕ ਜੋਤ ਸੀ, ਸਰੀਰ ਨਹੀਂ ਸੀ। ਇਹ ਫੁੱਲ ਪਏ ਨੇ, ਮਹਿਕ ਤੇ ਚਲੀ ਗਈ। ਤੇ ਜੇ ਉਹ ਮਹਿਕ ਲੱਭਣੀ ਹੈ, ਪਤਾ ਹੈ ਕਵੀ ਸੰਤੋਖ ਸਿੰਘ ਜੀ ਨੇ ਕੀ ਲਿਖਿਆ? ਬਾਬਾ ਮੜੀ ਨਾ ਗੋਰ ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ। ਇਹ ਮਹਿਕ ਚਲੀ ਗਈ ਹੈ ਗੁਰੂ ਅੰਗਦ ਦੇਵ ਜੀ ਦੇ ਹਿਰਦੇ 'ਚ, ਸੰਗਤ ਦੇ 'ਚ, ਸ਼ਬਦ ਦੇ 'ਚ। ਲੱਭਣਾ ਤੇ ਉੱਥੇ ਲੱਭੋ। ਬਾਬਾ ਮੜੀਆਂ 'ਚ ਕੋਈ ਨਹੀਂ, ਕਬਰਾਂ 'ਚ ਕੋਈ ਨਹੀਂ। ਬਾਬਾ ਮੜੀ ਨਾ ਗੋਰ। ਹਥਿਆਰ ਤੇ ਝੁਕ ਗਏ, ਲੇਕਿਨ ਵਿਚਾਰ ਚੱਲ ਰਹੀ ਹੈ। ਤਕਰਾਰ ਤੇ ਠੰਡੀ ਪੈ ਗਈ, ਪਰ ਵਿਚਾਰ ਤੇ ਚੱਲ ਰਹੀ ਹੈ।
ਇਹਨਾਂ ਵਿਚਾਰਵਾਨਾਂ ਨੇ ਕੀ ਕੀਤਾ? ਆਖਿਆ, ਇੰਜ ਕਰਦੇ ਹਾਂ, ਨਾਨਕ ਨੂੰ ਵੰਡਣਾ ਤੇ ਬੜਾ ਔਖਾ ਸੀ, ਨਹੀਂ ਵੰਡ ਸਕੇ, ਮਹਿਕ ਸੀ, ਚਲੀ ਗਈ ਗੁਰੂ ਅੰਗਦ ਦੇਵ ਜੀ ਦੇ ਹਿਰਦੇ। ਗੁਰੂ ਨਾਨਕ ਦੀ ਚੱਦਰ ਨੂੰ ਵੰਡਦੇ ਹਾਂ। ਚੱਦਰ ਦੇ ਦੋ ਟੁਕੜੇ ਕੀਤੇ। ਜਿਸ ਜਗ੍ਹਾ ਕਰਤਾਰਪੁਰ ਦੇ ਚੱਦਰ ਦੇ ਦੋ ਟੁਕੜੇ ਕੀਤੇ, ਉਸੇ ਹੀ ਥਾਂ ਤੋਂ ਦੇਸ਼ ਦੇ ਵੀ ਦੋ ਟੁਕੜੇ ਹੋਏ। ਰਾਵੀ ਦਾ ਪਰਲਾ ਹਿੱਸਾ ਪਾਕਿਸਤਾਨ, ਉਰਲਾ ਹਿੱਸਾ ਹਿੰਦੁਸਤਾਨ। ਇਹ ਮੂਰਖ ਕਿਧਰੇ ਚੱਦਰ ਦੇ ਟੁਕੜੇ ਨਾ ਕਰਦੇ, ਇਹ ਦੇਸ਼ ਅੱਜ ਇੱਕ ਬਣਿਆ ਰਹਿਣਾ ਸੀ, ਇੱਕ ਰਹਿਣਾ ਸੀ। ਮੁਸਲਮਾਨਾਂ ਨੇ ਉਸ ਚੱਦਰ ਦੀ ਰਾਵੀ ਦੇ ਕਿਨਾਰੇ ਕਬਰ ਬਣਾਈ। ਹਿੰਦੂਆਂ ਨੇ ਉਸ ਚੱਦਰ ਦਾ ਦਾਹ ਸੰਸਕਾਰ ਕਰਕੇ ਮੜੀ ਬਣਾਈ। ਇਹ ਗੱਲ ਰਾਵੀ ਨੂੰ ਵੀ ਚੰਗੀ ਨਹੀਂ ਲੱਗੀ। ਰਾਤ ਨੂੰ ਰਾਵੀ ਦਾ ਪਾਣੀ ਹੜ੍ਹ ਤੇ ਆਇਆ, ਕਬਰ ਵੀ ਜਾਂਦੀ ਰਹੀ, ਮੜੀ ਵੀ ਜਾਂਦੀ ਰਹੀ। ਰਾਵੀ ਕਬਰ ਵੀ ਬਹਾ ਕੇ ਲੈ ਗਈ, ਰਾਵੀ ਮੜੀ ਵੀ ਬਹਾ ਕੇ ਲੈ ਗਈ। ਫਿਰ ਕਹਿਣਾ ਪੈਂਦਾ, ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ।